ਹਰਿ ਓਮ ਨਮੋ ਸ਼ਿਵਾਇ। ਚੌਥਾ ਅਧਿਆਇ, ਸ਼ਿਵ ਪੁਰਾਣ ਕਥਾ। ਇਤਨਾ ਕਹਿ ਕੇ ਫਿਰ ਸੂਤ ਜੀ ਬੋਲੇ, ਹੇ ਸ਼ੌਨਕ, ਨਾਰਦ ਦਾ ਇਹ ਪ੍ਰਸ਼ਨ ਸੁਣ ਕੇ ਬ੍ਰਹਮਾ ਜੀ ਪ੍ਰੇਮ ਵਿੱਚ ਮਗਨ ਹੋ ਗਏ ਤੇ ਉਹਨਾਂ ਨੂੰ ਆਪਣੇ ਤਨ ਮਨ ਦੀ ਸੁਧ ਨਾ ਰਹੀ। ਥੋੜੇ ਚਿਰ ਪਿੱਛੋਂ ਸੁਚੇਤ ਹੋ ਕੇ ਸ਼ਿਵ ਜੀ ਦਾ ਧਿਆਨ ਕਰਕੇ ਹੱਸ ਕੇ ਬੋਲੇ ਕਿ ਤੁਸੀਂ ਧੰਨ ਹੋ, ਤੁਸਾਂ ਸਾਡੀ ਸਾਰੀ ਕੁਲ ਨੂੰ ਮੁਕਤ ਕਰ ਦਿੱਤਾ ਹੈ। ਤੁਹਾਡੇ ਹਿਰਦੇ ਵਿੱਚ ਸ਼ਿਵ ਜੀ ਦੀ ਭਗਤੀ ਪ੍ਰਗਟ ਹੋਈ ਹੈ। ਬ੍ਰਹਮਾ ਜੀ ਨੇ ਨਾਰਦ ਦੇ ਪ੍ਰਸ਼ਨ ਦਾ ਇਹ ਉੱਤਰ ਦਿੱਤਾ ਕਿ ਅਸੀਂ ਪਹਿਲਾਂ ਸ਼ਿਵ ਜੀ ਦੇ ਨਿਰਗੁਣ ਸਰੂਪ ਦਾ ਵਰਣਨ ਕਰਾਂਗੇ, ਫਿਰ ਉਹਨਾਂ ਦੇ ਸਰਗੁਣ ਸਰੂਪ ਦੀ ਮਹਿਮਾ ਦੱਸਾਂਗੇ। ਜਦੋਂ ਸ੍ਰਿਸ਼ਟੀ ਦਾ ਕੋਈ ਚਿੰਨ੍ਹ ਵੀ ਨਹੀਂ ਸੀ, ਤਦੋਂ ਨਿਰਗੁਣ ਸਦਾ ਸ਼ਿਵ ਸਰਬ ਵਿਆਪਕ ਬ੍ਰਹਮ ਸਤ ਚਿੱਤ ਆਨੰਦ ਸਰੂਪ ਹੀ ਸਨ। ਜਨਮ ਮਰਨ ਕਾਲ ਤੇ ਸਭ ਸ਼ਕਤੀਆਂ ਉਹਨਾਂ ਦੇ ਅਧੀਨ ਸਨ। ਊਚ ਨੀਚ ਵੱਡੇ ਛੋਟੇ ਵਿੱਚ ਉਹਨਾਂ ਦੀ ਸ਼ਕਤੀ ਹੀ ਕੰਮ ਕਰਦੀ ਸੀ। ਬ੍ਰਹਮਾ, ਵਿਸ਼ਨੂੰ, ਦੇਵਤਾ, ਮੁਨੀ ਆਦਿ ਸਭ ਉਹਨਾਂ ਦੀ ਤਪੱਸਿਆ ਕਰਦੇ ਸਨ। ਉਹਨਾਂ ਦੀ ਕਿਰਪਾ ਤੋਂ ਬਿਨਾਂ ਕੋਈ ਕੁਝ ਵੀ ਪ੍ਰਾਪਤ ਨਹੀਂ ਸੀ ਕਰ ਸਕਦਾ। ਉਹਨਾਂ ਦੀ ਮਹਿਮਾ ਇੰਨੀ ਉੱਚੀ ਤੇ ਅਪਾਰ ਹੈ ਕਿ ਕੋਈ ਜੀਵ ਉਹਨਾਂ ਦੇ ਗੁਣਾਂ ਨੂੰ ਵਰਣਨ ਨਹੀਂ ਕਰ ਸਕਦਾ। ਸਦਾ ਸ਼ਿਵ ਨੇ ਇੱਛਾ ਕੀਤੀ ਕਿ ਅਸੀਂ ਨਿਰਗੁਣ ਨੂੰ ਸਰਗੁਣ ਸਰੂਪ ਧਾਰਨ ਕਰੀਏ। ਇਹ ਵਿਚਾਰ ਕੇ ਆਪ ਨੇ ਸਰਗੁਣ ਸਰੂਪ ਧਾਰਨ ਕਰ ਲਿਆ। ਆਪ ਦੇ ਦੋਹਾਂ ਸਰੂਪਾਂ ਵਿੱਚ ਕੋਈ ਫਰਕ ਨਹੀਂ। ਸੋ ਅਸੀਂ ਉਹਨਾਂ ਦੇ ਸਰਗੁਣ ਸਰੂਪ ਦਾ ਵਰਣਨ ਕਰਦੇ ਹਾਂ, ਜਿਸ ਨੂੰ ਸੁਣ ਕੇ ਸਭ ਪਾਪ ਨਸ਼ਟ ਹੋ ਜਾਂਦੇ ਹਨ। ਉਹਨਾਂ ਦੇ ਇਸ ਸਰਗੁਣ ਸਰੂਪ ਦੇ ਸ਼ਿਵ ਸ਼ੰਕਰ, ਹਰਨਾਥ, ਪਰਮਦੇਵ, ਜਗਦੀਸ਼, ਈਸ਼ਵਰ, ਪਾਰਵਤੀ ਪਤ ਆਦਿ ਅਨੇਕਾਂ ਦਾ ਨਾਮ ਹਨ। ਉਹ ਸਭ ਸ੍ਰਿਸ਼ਟੀ ਦੇ ਕਰਤਾ ਹਨ, ਭਗਤਾਂ ਨੂੰ ਸੁੱਖ ਦਿੰਦੇ ਹਨ। ਸੂਰਜ, ਚੰਦਰਮਾ ਆਦਿ ਦੇ ਪੈਦਾ ਕਰਨ ਵਾਲੇ ਹਨ ਤੇ ਸਭ ਜੀਵਾਂ ਦੀ ਪਾਲਣਾ ਕਰਦੇ ਹਨ। ਉਹਨਾਂ ਦਾ ਸਰਗੁਣ ਸਰੂਪ ਇਸ ਤਰ੍ਹਾਂ ਦਾ ਹੈ: ਸਿਰ ਤੇ ਜਟਾਂ ਤੇ ਗੰਗਾ, ਮੱਥੇ ਤੇ ਚੰਦਰਮਾ, ਕੰਨਾਂ ਵਿੱਚ ਕੁੰਡਲ, ਨੇਤਰ ਲਾਲ ਤੇ ਪੰਜ ਮੁਖ ਹਨ।
ਇਸ ਪ੍ਰਕਾਰ ਦਾ ਸ਼ਿਵ ਜੀ ਦਾ ਸੁੰਦਰ ਸਰੂਪ ਭਗਤਾਂ ਦੇ ਹਿਰਦਿਆਂ ਵਿੱਚ ਵਸਦਾ ਹੈ। ਬੜੇ ਬੜੇ ਮੁਨੀ ਸਦਾ ਸ਼ਿਵ ਜੀ ਦੇ ਸਰਗੁਣ ਸਰੂਪ ਦੀ ਆਰਾਧਨਾ ਕਰਦੇ ਹਨ। ਸ਼ਿਵ ਜੀ ਨੇ ਉਮਾ ਜੀ ਨਾਲ ਵਿਆਹ ਕਰਕੇ ਆਪਣੇ ਨਿਵਾਸ ਲਈ ਬੜਾ ਸੁੰਦਰ ਨਗਰ ਰਚਿਆ, ਜਿਸ ਦਾ ਨਾਮ ਸ਼੍ਰੀ ਕਾਂਚੀ ਜੀ ਰੱਖਿਆ। ਉੱਥੇ ਵਸਣ ਵਾਲੇ ਭਗਤਾਂ ਨੂੰ ਮੁਕਤੀ ਦੀ ਦਾਤ ਬਖਸ਼ੀ। ਉਮਾ ਜੀ ਨਾਲ ਵਸਦਿਆਂ ਸ਼ਿਵ ਜੀ ਨੇ ਮਨ ਵਿੱਚ ਵਿਚਾਰ ਉੱਠੀ ਕਿ ਕੋਈ ਰਚਨਾ ਰਚਣੀ ਚਾਹੀਦੀ ਹੈ। ਇਹ ਵਿਚਾਰ ਕੇ ਉਹਨਾਂ ਨੇ ਉਮਾ ਨੂੰ ਕਿਹਾ ਕਿ ਸਾਡੀ ਇੱਛਾ ਨੂੰ ਸੁਣੋ, ਜੋ ਸਾਨੂੰ ਦੋਹਾਂ ਨੂੰ ਪ੍ਰਸੰਨਤਾ ਦੇਵੇਗੀ। ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ।